ਓਏ ਭੈਣ ਦੇ ਖਸਮਾਂ ਨੇ ਬਾਲੇ ਕੁੱਟੇ। ਆਏ ਓਏ, ਮਾਰਤੇ ਭੈਣ ਦੇ ਯਾਰ ਨੇ।
ਝੱਜੋ ਤੇਰਾ ਚੋਰਾਂ ਤੇ ਬੈਠਾ।
ਓਏ ਭੈਣ ਦੇ ਯਾਰ, ਕਿੱਧਰ ਗਏ ਪੈਰੇ ਪੂਰੇ ਵਾਲੇ? ਆਏ ਓਏ, ਛੇਤੀ ਲਿਆ ਭੈਣ ਦੇ ਯਾਰਾਂ ਨੇ।
ਓਏ ਆਮਲੀ ਦਾ ਵੀ ਹਾਲ ਚਾਲ ਪੁੱਛ ਲਈਏ, ਕਿਤੇ ਪੀਣ ਕਲਾਈ ਬੈਠਾ ਹੋਵੇ।
ਦੇਖ ਨਾ ਅਮਲੀ ਤਾਂ ਨਹੀਂ ਬਸ ਸੁੱਤਾ ਪਿਆ ਹੋਵੇ।
ਉਹ ਰੌਲਾ ਜਿਹਾ ਪਈ ਜਾਂਦਾ, ਕਿਤੇ ਆਮਲੀ ਚਿੰਬੜਦਾ ਨਹੀਂ ਗਿਆ ਕਿਸੇ ਨੂੰ, ਲਾ ਤਿਆ ਹੋਵੇ ਜੱਫਾ।
ਦੇਖ ਲੋ ਭੱਜ ਕੇ, ਪਤਾ ਕੋਈ ਨਹੀਂ, ਕਮਲੇ ਇਹਦਾ ਫੜ ਲਿਆ ਹੋਵੇ ਇੱਕ ਅੱਧਾ ਉਹਨੇ।
ਹੈਂ, ਆਮਲੀ ਨੇ ਕਿਤੇ ਜੱਫਾ ਲਾਤਾ, ਉਹ ਕਹਿੰਦਾ ਮੈਂ ਤਾਂ ਐਂ ਲਾ ਦੂੰ ਜੱਫਾ, ਦੇਖਦੇ ਆ।
ਹੋਰ
ਓਏ ਭੈਣ ਦੇ ਯਾਰਾਂ ਦੇ ਕੁੱਟਤਾ ਮੈਨੂੰ
ਉਹਨੇ ਫੜ ਲਿਆ ਹੋਇਆ।
ਉਹ ਕਿਵੇਂ ਆ
ਤਾਂ।
ਕੀ ਹੋ ਗਿਆ ਅਮਲੀਆ?
ਮਰੀਆ?
ਓ ਮੈਨੂੰ ਤਾਂ ਢੋਲ ਵਾਂਗੂ ਖੜਕਾਤਾ ਭੈਣ ਦੇ ਯਾਰਾਂ ਨੇ।
ਉਹ ਕੀ ਗੱਲਬਾਤ ਬਣ ਗਈ?
ਉਹ ਬਾਲਾ ਕੁੱਟਿਆ ਭੈਣ ਦੇ ਯਾਰਾਂ ਨੇ।
ਬੰਦੇ ਆ ਗਏ ਸੀ?
ਹੋਰ ਯਾਰ।
ਇਹ ਤੂੰ ਲਲਕਰਾ ਮਾਰਨਾ ਸੀ।
ਓਏ ਲਲਕਰਾ ਬਥੇਰੇ ਮਾਰੇ, ਤੁਸੀਂ ਕਿਹੜਾ ਸੁਣਦੇ ਹੋ ਕਿਸੇ ਦੀ?
ਤੂੰ ਤਾਂ ਖੁਸ਼ੀ ਕਰਦਾ ਸੀ ਹੁਣ ਤਾਂ।
ਓਏ ਅਸੀਂ ਇੱਥੇ ਤਾਂ ਖੜੇ ਸੀ ਯਾਰ, ਤੂੰ ਤਾਂ ਅਮਲੀਆ ਜਮੀ ਉਹ ਕਰਤਿਆ। ਕਾਏ ਜਾਣੇ ਸੀ?
ਉਹ ਤਾਂ ਪੰਜ ਛੇ ਜਣੇ ਸੀ ਭਰਾਵਾ।
ਹੋਰ ਤਾਂ ਨਹੀਂ ਕੋਈ ਨੁਕਸਾਨ ਤਾਂ ਨਹੀਂ ਕੀਤਾ ਤੇਰਾ?
ਓਏ ਨੁਕਸਾਨ ਕੀ, ਮੇਰਾ ਤਾਂ ਮੋਬਾਈਲ ਖੋ ਕੇ ਲੈ ਗਏ ਇੱਕ ਤਾਂ,
ਲੈ ਗਏ?
ਨਾ ਤੈਨੂੰ ਪਤਾ ਨਹੀਂ
ਹੋਰ
ਸੱਟ
ਲੱਗਿਆ ਤਾਂ ਕਦੇ ਫੜਾ
ਇੱਕ
ਵੇਟ ਤਾਂ ਨਹੀਂ ਵੱਜੀ?
ਮਾਰਿਆ।
ਕਿਰਪਾਨ ਲੈ ਗਏ ਕੰਜਰ ਦੇ।
ਉਹ ਕੋਈ ਸੱਟ ਫੇਟ ਤਾਂ ਨਹੀਂ ਵੱਜੀ?
ਓਏ ਸੱਟ ਫੇਟ ਕੀ, ਮੇਰੇ ਤਾਂ ਗਰਦ ਕੱਢਤੀ ਕੁੱਟ ਕੁੱਟ।
ਅਮਲੀਆ ਸੀ ਤੈਨੂੰ ਪਹਿਲਾਂ ਹੀ ਆਖਿਆ ਸੀਗਾ ਵੀ
ਤੂੰ ਆਖਿਆ ਤਾਂ ਹੈਗਾ ਸੀਗਾ।
ਲੈ
ਤੂੰ ਰਹਿਣ ਦੇ।
ਫੜਾ ਤਾਂ ਬੜੀਆਂ ਮਾਰਦਾ ਸੀ ਤੂੰ, ਮੈਂ ਫੜ ਲੂ, ਮੈਂ ਫੜ ਲੂ, ਫੜਿਆ ਕਿੱਥੇ ਆ?
ਓਏ ਲੈ, ਉਹ ਫੜਾ ਫੜਾ ਲੈ।
ਕਹਿੰਦਾ ਮੈਂ ਤਾਂ ਜੱਫਾ ਲਾ ਦੂੰ, ਮੈਂ ਤਾਂ ਐ ਲਾ ਦੂੰ, ਤੇਰਾ ਤਾਂ ਐ ਲੱਗ ਗਿਆ।
ਓਏ ਜੱਫ, ਮੇਰੀ ਗੱਲ ਸੁਣ, ਜੱਫਾ ਦਾ ਮੈਂ ਲਾਤਾ ਸੀ।
ਅੱਛਾ,
ਹੂੰ।
ਉਹ ਭੈਣ ਦੇ ਯਾਰਾਂ ਨੇ ਤੇਲ ਵਾਲਾ ਲਾ ਛੱਡਿਆ ਸੀ।
ਉਹ ਮੈਂ ਤੈਨੂੰ ਅਮਲੀਆ ਪਹਿਲਾਂ ਆਖਿਆ ਸੀ।
ਨਾ ਤੂੰ ਨੀ ਇੱਕ ਅੱਧਾ ਫੈਂਟਿਆ।
ਉਹ ਫੈਂਟੇ ਦਾ ਮੈਂ ਬਥੇਰੇ ਬਥੇਰੇ ਫੈਂਟੇ ਮੈਂ।
ਆ ਪੈਂਟੇ
ਇਹਦਾ ਖਾ ਕੇ ਆਇਆ
ਅੱਛਾ।
ਕਿਹੜੇ ਖਾ ਕੇ ਪਿੱਡੇ ਆ ਗਿਆ।
ਯਾਰ,
ਲੈ,
ਇਹਨੂੰ ਐ ਕਰੋ ਓਏ,
ਇਹਦਾ ਠਰਕੀ ਆ।
ਮੰਨਦੇ ਨੀ ਯਾਰ ਇੱਕ ਤਾਂ ਤੁਸੀਂ ਯਾਰ।
ਘਰੇ ਛੱਡਿਆ ਇਹਨੂੰ, ਦੇਖਦੇ ਆ ਕਿਹੜਾ ਦੇ।
ਚੱਲ ਚੱਲ ਛੱਡ ਕੇ ਆਈਏ।
ਚਲੋ ਓਏ ਦੇਖੀ ਆਪਾਂ ਪਹਿਲਾਂ ਕਿੱਥੇ ਜੇ
ਓਏ ਮੈਂ
ਓਏ ਖੜ ਦੇ ਡਾਕਟਰ, ਇਹਦਾ ਪਾਹਾ
ਆ।
ਓਏ ਮੈਨੂੰ ਛੱਡਦਾ ਉਹ ਕੰਜਰ ਦਿਓ, ਨਹੀਂ ਬਚਾਇਆ ਗਿਆ, ਛੱਡਦਾ ਉਹ
ਵੜ ਦਈਏ। ਆ ਜਾ ਆ ਜਾ।
ਓਏ ਇਹਨੂੰ
ਉਹ ਮੁੰਡਿਆ
ਕੰਜਰ ਦਿਓ।
ਘਰੇ ਪਾਇਆ ਯਾਰ,
ਛੱਡ ਕੇ ਆਇਆ ਇਹਨੂੰ, ਘਰੇ ਪਾਇਆ ਉਹ ਯਾਰ,
ਆ ਜਾ ਆ ਜਾ।
ਹੋਰ ਯਾਰ
ਘਰੇ ਪਾਇਆ
ਵਾਹਵਾ ਵੱਜ ਗਈਆਂ ਸੱਟਾਂ ਦਾ
ਬਾਲੀਆਂ ਲਾਈਆਂ ਭੈਣ ਦੇ ਯਾਰਾਂ ਨੇ, ਢੋਲ ਵਾਂਗੂ ਖੜਕਾਤਾ ਅਗਲੇ ਨੇ।
ਬਣਾ ਤੇ ਤਾਂ ਬਾਹਲਾ।
ਆਪਾਂ ਦੇਖ
ਡਿੱਗਣਾ। ਅਮਲੀ ਨੂੰ ਚੋਰਾਂ ਨੇ ਕੁੱਟਿਆ ਕੀ ਅਮਲੀ ਕਿਸੇ ਦਾ ਕੰਧ ਕੋਲਾ ਟੱਪ ਗਿਆ,
ਫੇਰ ਬੰਦਾ ਠਰਕੀ ਆ, ਉਹ ਪਤਾ ਕੋਈ ਨਹੀਂ।
ਡਾਕਟਰ ਪਤੀ ਨਹੀਂ ਪਤਿਆ ਕੋਈ ਨਹੀਂ ਇਹਦਾ।
ਪਤਾ ਕੋਈ ਨਹੀਂ। ਜੇ ਹੁਣ ਆਪਾਂ ਕਾਲੇ ਕੱਛਾਂ ਵਾਲੇ ਬੁਲਾਉਣੇ ਆ, ਉਹ ਵੀ ਔਖਾ।
ਹੂੰ
ਮੈਂ ਤਾਂ ਕਹਿੰਦਾ ਸਰਪੰਚ ਨੂੰ ਲਾ ਦਿੰਦੇ ਆ ਫੋਨ, ਉਹ
ਸਰਪੰਚ ਨੂੰ ਲਾ ਫੋਨ,
ਲਾ ਫੋਨ ਲਾ ਉਹਨੂੰ।
ਆਪੇ ਥਾਣੇ ਗੱਲ ਕਰੂਗਾ।
ਬੰਦਾ ਠਰਕੀ ਵੀ ਹੈਗਾ ਉਹ ਅਮਲੀ।
ਹਾਂ ਚੱਲ ਫਿਰ ਦੇਖੀ ਜਾਓ, ਆਪਾਂ ਕਿਹੜਾ ਸਰਪੰਚ ਨੂੰ ਦਾ ਸਲਾਹ ਲਾਈਏ।
ਹੂੰ, ਲਾ ਫੋਨ ਫਿਰ ਉਹਨੂੰ,
ਬਾਕੀ ਲਾਉਣਾ
ਚੱਕ ਵੀ ਲੂ ਫੋਨ ਉਹ ਮੇਰਾ ਬਹੁਤ ਔਲੇ।
ਸਰਪੰਚ ਨਾਲ ਕਿਤੇ ਟੈਟ ਹੋਇਆ ਪਿਆ ਹੋਵੇ।
ਪਤਾ ਕੋਈ ਨਹੀਂ, ਪਤਾ ਕੋਈ ਨਹੀਂ।
ਆਏ ਇੱਧਰ ਅਮਲੀ ਮਰਵਾ ਤਿਆ ਸਰਪੰਚ ਨੇ, ਦੇਖੋ।
ਸਰਪੰਚ ਹਾਂ, ਲਾ ਲਾ ਫੋਨ।
ਚਲ ਮੈਂ ਲਾਉਣਾ ਫੋਨ।
ਆ ਬਾਬਾ ਕੁੱਟਿਆ ਹਨਾ ਮੈਨੂੰ ਲੱਗਦਾ।
ਪੈ ਤਾਂ ਬਾਬਾ ਗਈਆਂ ਜੀ, ਹੁਣ ਕੀ ਪਤਾ ਚੋਰਾਂ ਨੇ ਕੁੱਟਿਆ ਕਿ
ਮੈਨੂੰ ਤਾਂ ਨੀ ਲੱਗਦਾ ਹੁਣ ਭਰਾ, ਮੈਨੂੰ ਲੱਗਦਾ ਕੰਧ ਕੋਲ ਟੱਪ ਗਿਆ ਬਈ।
ਉਹ ਕੇਰਾਂ ਦਾ ਮੈਨੂੰ ਲੱਗਦਾ ਸਰਪੰਚ ਵੀ ਟੈਟ ਹੋ ਕੇ ਪੈ ਗਿਆ।
ਦੁਬਾਰੇ ਲਾ ਲਾ, ਘਰੇ ਜਾਏ ਉਹਨੇ।
ਦੁਬਾਰੇ ਲਾਉਣਾ ਪਊ।
ਨਹੀਂ
ਘਰੇ ਕੀ ਪਤਾ ਕੀ ਗੱਲ ਬਾਤ,
ਐ ਨਹੀਂ ਪਤਾ ਸਰਪੰਚ ਵੀ ਕਿਸੇ ਨੇ ਜੰਪਦਾ ਹੋਵੇ।
ਕਾਲੇ ਕੱਚਿਆਂ ਨੇ ਜੰਮਿਆ ਹੋਵੇ।
ਹੋਰ
ਆ ਚੱਕ ਲੈ ਚੱਕ ਲੈ। ਹਾਂ ਜੀ ਸਰਪੰਚ ਸਾਹਿਬ, ਉਹ ਤਾਂ ਜੀ ਆਪਾਂ ਬੰਦਾ ਹੀ ਅਮਲੀ ਸੀ ਜਿਹੜਾ ਨਾ, ਉਹਨੂੰ ਕੁੱਟ ਗਏ ਬੰਦੇ ਬੰਦੇ। ਤੇ ਤੁਸੀਂ ਆਓ ਕਰੋ ਥਾਣੇ ਠੂਣੇ ਗੱਲ।
ਹੁਣੀ ਆ ਜਾਓ ਕਦੇ।
ਤੇ ਵਾਹਵਾ ਸੱਟਾਂ ਵੱਜ ਗਈਆਂ, ਉਹਦੇ ਮੋਬਾਈਲ ਮੂਲ ਲੈ ਗਏ।
ਬਾਬਾ ਕੁੱਟਿਆ ਕਹਦੇ, ਦਾਖਲਾ ਕਹਦੇ।
ਆ ਜਾਓ ਜੀ, ਆ ਜਾਓ। ਠੀਕ ਹੈ ਜੀ। ਲੈ ਵੀ ਸਰਪੰਚ ਆਉਂਦਾ ਹੈ, ਆਪਾਂ ਇੱਥੇ ਬਹਿ ਜਾਓ।
ਮੇਰੀ ਗੱਲ ਸੁਣ ਬਸੰਤੀਏ, ਉਹ ਨਹੀਂ ਬਸੰਤੀਏ, ਮੈਂ ਤੈਨੂੰ ਪਿਆਰ ਵੀ ਵਾਲਾ ਕਰਦਾਗਾ ਹਨਾ।
ਹਾਂਜੀ।
ਤੂੰ ਮੈਨੂੰ ਐਂ ਦੱਸ ਵੀ ਮੇਰੇ ਨਾਲ ਚੱਲੇਂਗੀ ਕਿ ਨਾ, ਭੱਜੇਂਗੀ ਕਿ ਨਾ?
ਅੱਛਾ ਜੀ।
ਤੈਨੂੰ ਵਿਆਹ ਕੇ ਤਾਂ ਭੈਣ ਦੀ ਤੁਹਾਡਾ ਪਿੰਡ ਨਹੀਂ ਲਿਜਾਣ ਦਿੰਦਾ ਗਾ ਹੈਂ। ਨਹੀਂ ਮੈਂ ਵਿਆਹ ਕੇ ਵੀ ਲੈ ਜਾ, ਸਾਰਾ ਪਿੰਡ ਵੜ ਦੂ ਮੈਨੂੰ ਹੈਂ।
ਮੈਂ
ਤੁਹਾਡਾ ਸਾਰਾ ਪਿੰਡ ਬੈਰੀ ਬਣਿਆ ਖੜਾ ਹੈਗਾ। ਤੂੰ ਦੱਸ ਹੁਣ ਭੱਜੇਂਗੀ ਕਿ ਨਾ ਮੇਰੇ ਨਾਲ?
ਮੈਂ ਭੱਜ ਤਾਂ ਲਊਂਗੀ, ਪਰ ਨਾ ਮੇਰੀ ਖੜੀ ਦੀ ਸਾਹ ਚੜੀ ਜਾਂਦਾ ਗਾ।
ਉਹ ਕੌਣ ਖੜੇ ਆ?
ਮੈਂ ਤਾਂ ਸੱਚੇ ਪਿਆਰ ਵਾਲੇ ਲੱਗਦੇ ਆ ਕੋਈ, ਇਹ ਕਿਵੇਂ ਯਾਰ ਇੰਜ ਕਰੀ ਜਾਂਦੇ ਆ?
ਇਹ ਦੇਖ ਭਾਈ, ਪਹਿਲਾਂ ਇਹਨਾਂ ਨੂੰ ਦੇਖ, ਪਹਿਲਾਂ ਇਹਨਾਂ ਨੂੰ ਦੇਖ। ਉਹ ਕਿਹੜੇ ਹੋ ਓਏ?
ਬ- ਓਏ ਅਸੀਂ ਇੱਥੇ ਹੀ ਆਂਗੇ, ਇੱਥੇ ਹੀ ਆਂਗੇ ਬਾਈ ਅਸੀਂ।
ਕਿਹੜੇ ਹੋ, ਕਿਹੜੇ ਹੋ? ਇੱਥੋਂ ਕੌਣ ਹੈ? ਕੌਣ ਹੈ ਤੂੰ?
ਬਾਈ ਇੱਥੇ ਹੀ ਆਂਗੇ, ਇੱਥੇ ਹੀ ਆ ਵੀਰੇ, ਇੱਥੇ ਹੀ
ਆਹ ਕੌਣ ਹੈ? ਆਹ ਕੌਣ ਹੈ?
ਉਹ ਤੂੰ ਤੂੰ ਆਇਆ
ਆ ਵੀਰੇ, ਇੱਥੇ ਹੀ ਆ, ਤੂੰ ਪਿੱਛੇ ਰਹਿ ਵੀਰੇ, ਇੱਥੇ ਹੀ ਆ, ਇੱਥੇ
ਹੂੰ, ਦੱਸ
ਮੈਂ ਤੂੰ ਕੀ ਕਰਦਾ ਕੀ ਇੱਥੇ?
ਹੀ ਆ। ਇੱਥੇ ਵੀਰੇ ਮੈਂ ਆਇਆ ਸੀਗਾ, ਪਿੰਡ ਆਇਆ ਸੀਗਾ।
ਕਿਹੜਾ ਪਿੰਡ ਹੈ ਤੇਰਾ?
ਪਿੰਡ ਕਿਹੜਾ ਤੇਰਾ?
ਇਹ ਇੱਥੇ ਪਿੰਡ ਬਾਈ ਮੇਰਾ ਇੱਥੇ ਆਹੀ ਪਿੰਡ ਆ ਵੀਰੇ।
ਨਹੀਂ ਤੂੰ ਪਿੰਡ- ਇੱਥੇ ਕੀ ਕਰਦਾ ਫਿਰਦਾ?
ਆਹੀ ਕਿਹੜਾ?
ਮੈਂ ਇੱਥੇ ਹੀ ਆ ਯਾਰ ਬਾਈ, ਯਾਰ ਮੈਂ ਰਿਸ਼ਤੇਦਾਰੀ ਚ ਆਇਆ ਹੋਇਆਗਾ ਯਾਰ।
ਤੂੰ ਫੜ। ਆਹ ਕੌਣ ਹੈ?
ਉਹ ਬਾਈ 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 ਇੱਧਰ ਨਹੀਂ ਓਏ ਬਾਈ, ਨਾ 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 ਬਾਈ ਮੇਰੀ ਗੱਲ ਸੁਣ, ਇੱਧਰ ਨਹੀਂ, ਇੱਧਰ ਨਹੀਂ ਯਾਰ ਬਾਈ, ਮੇਰੀ ਗੱਲ ਸੁਣ, ਇੱਧਰ ਨਹੀਂ।
ਉਹ ਤੂੰ ਇੱਧਰ ਰਹਿ, ਤੂੰ ਇੱਧਰ ਰਹਿ, ਕੱਲ ਨੂੰ ਆਪਾਂ ਗੱਲ ਕਰਾਂਗੇ, ਕੱਲ ਨੂੰ
ਹਾਂ,
ਤੂੰ ਜਾ ਬਸੰਤੀ, ਮੈਂ ਆਪੇ ਦੇਖਦਾ ਇਹਨਾਂ ਨੂੰ।
ਨਾ ਗੱਲ ਕਰਾਂਗੇ, ਤੂੰ ਕੱਲ ਨੂੰ ਗੱਲ ਕਰਾਂਗੇ ਇਹਨਾਂ ਨਾਲ।
ਮੈਂ ਕੱਲ ਨੂੰ ਗੱਲ ਨਹੀਂ ਵੀਰੇ, ਮੈਂ ਇੱਥੇ ਆਇਆ ਹੋਇਆ ਰਿਸ਼ਤੇਦਾਰੀ ਚ ਆਇਆ ਮੈਂ ਯਾਰ।
ਚੱਲ ਕੋਈ ਨਾ,
ਸੰਤੀ ਨੂੰ ਤੂੰ ਗੱਗੂ ਕਿੱਲਾ ਯਾਰ।
ਬਾਈ ਯਾਰ ਮੈਂ ਯਾਰ ਮੈਂ ਇੱਥੇ ਆਇਆ ਹੋਇਆ ਸੀਗਾ ਯਾਰ, ਮੈਂ ਆਪਦੇ ਅਹ, ਘਰੇ ਆਇਆਗਾ, ਰਿਸ਼ਤੇਦਾਰੀ ਚ ਆਇਆਗਾ।
ਫਿਰ ਰਿਸ਼ਤੇਦਾਰੀ ਚ
ਸਾਲਾ ਕੜੀ
ਤੁਸੀਂ ਘੇਰ ਦੋਗੇ ਮੈਨੂੰ ਯਾਰ।
ਆਵਾਂਗਾ ਐ ਕਰਨਾ ਤੂੰ ਰਿਸ਼ਤੇ
ਬਾਈ ਓਏ, ਉਹ ਬਾਈ ਉਹ ਨਾ ਮਾਰੋ ਨਾ, ਉਹ ਮਾਰੋ ਨਾ, ਮੈਂ ਤੁਹਾਨੂੰ ਦੱਸਾਂ, ਮੇਰੇ ਕੋਲ ਬੰਦੇ ਬਹੁਤ ਨੇਗੇ। ਮੈਂ ਤੁਹਾਨੂੰ ਤੜਕੇ ਦੱਸੂਗਾ, ਮੈਂ ਤੁਹਾਨੂੰ ਤੜਕੇ ਦੇਖੂਗਾ, ਤੁਸੀਂ ਕੁੱਟਣਾ ਹੁਣ ਜਿੰਨਾ ਕੁੱਟਣਾਗਾ, ਕੋਈ ਗੱਲ ਨਹੀਂ, ਕੁੱਟ ਲਓ ਜਿੰਨਾ
ਦੱਸ ਦੀ, ਦੱਸ ਦੀ, ਉਹ ਦੱਸ ਦੀ, ਦੱਸ ਦੀ।
ਫਿਰ ਐਂ ਦਾ ਗੰਦ ਪਾਉਂਗੇ ਸਾਡੇ ਪਿੰਡ ਚ ਆ ਕੇ?
ਕੁੱਟਣਾਗਾ। ਸਾਡੇ ਛੋਟੇ ਪਿੰਡ ਤੇ ਬਾਈ ਕੀ ਗੰਦ ਪਾਤਾ ਮੈਂ?
ਤੇ ਆਹ ਕੌਣ ਸੀ?
ਆਹ ਕੌਣ ਸੀ ਇਹ?
ਤੂੰ ਗਲਤੀ ਵੀ ਨਹੀਂ ਮੰਨਦਾ, ਉਸ ਤੋਂ ਆਕੜ ਦਾਂਗਾ।
ਗਲਤੀ ਬਾਈ ਮੈਂ ਗਲਤੀ ਮੰਨੀ ਜਾਂਦਾਗਾ ਬਾਈ, ਮੈਂ ਗਲਤੀ ਮੰਨੀ ਜਾਂਦਾ ਬਾਈ।
ਤੂੰ ਮੇਰੀ ਗੱਲ ਸੁਣ, ਹੁਣ ਭੱਜ ਜਾ, ਮੇਰੀ ਗੱਲ ਸੁਣ, ਹੁਣ ਤੂੰ ਭੱਜ ਜਾ।
ਹਾਂ ਬਾਈ
ਇੱਥੇ ਕੱਲ ਜਵਾਕ ਚੱਕਿਆ ਗਿਆ, ਕਾਲੇ ਕੱਛਾਂ ਚੱਕ ਕੇ ਲੈ ਗਏ, ਤੇ ਭੱਜ ਜਾ, ਇੱਥੇ ਹੁਣ ਦਿਸਣਾ ਨਹੀਂ ਚਾਹੀਦਾ।
ਠੀਕ ਹੈ ਬਾਈ। ਨਾ ਨਾ ਬਾਈ, ਮੈਂ ਜਮਾ ਨਹੀਂ, ਮੈਂ ਜਮਾ ਨਹੀਂ ਦਿੰਦਾ, ਮੈਂ ਜਮਾ ਨਹੀਂ ਦਿੰਦਾ ਬਾਈ।
ਚੱਲ ਚੱਲ ਭੱਜ ਜਾ, ਭੱਜ ਜਾ, ਭੱਜ ਭੱਜ। ਲੈ ਆਹ ਤਾਂ ਕੰਮ ਹੋਰ ਹੀ ਹੋ ਗਿਆ ਸੀਗਾ ਹਨਾ ਓਏ।
ਹੋਰ ਇਹੋ ਜਿਹੇ ਵੀ ਦਿਨ ਦੇਖਣੇ ਪੈਣਗੇ ਯਾਰ।
ਤੂੰ ਪਤੰਦਰਾ ਉਹਦੇ ਉੱਤੇ ਉੱਤੇ ਹੀ ਚੜੀ ਜਾਂਦਾ ਸੀਗਾ,
ਉਹ ਮੈਂ ਦੇਖਦਾ ਤਾਂ ਹੈਗਾ ਸੀ ਵੀ ਕੌਣ ਆ, ਪਤਾ ਲੱਗ ਜੇ ਕੱਲ ਨੂੰ ਅਗਲੇ ਨੂੰ ਦੱਸ ਤਾਂ ਦੇਵਾਂਗੇ, ਜੇ ਤੂੰ ਕੋਈ ਲੈ ਕੇ ਭੱਜ ਜਾਂਦਾ ਫਿਰ ਕੀ ਕਰਦੇ?
ਕੱਲ ਨੂੰ ਆਪਣੇ ਉਹ ਹੋਈ ਜਾਂਦੇ, ਤੂੰ ਮੇਰੀ ਵੀ ਬੇਇੱਜ਼ਤੀ ਕਰਾਉਂਦਾ।
ਉਹ ਮੁੰਡਿਆ ਕਿਵੇਂ ਆ ਚਾਚਾ ਤੇਰਾ ਅਮਲੀ?
ਹੁਣ ਤਾਂ ਠੀਕ ਆ, ਟੀਕੇ ਟੂਕੇ ਲਵਾ ਕੇ, ਗੋਲੀਆਂ ਗੋਲੀਆਂ ਦਵਾ ਕੇ ਮੈਂ ਲਾ ਦੇ ਕੇ ਸਮਾਤਾ ਤਾ।
ਸਮਾਂ ਤੇ ਓਏ
ਸੌਂ ਗਿਆ ਕਿਰਾ?
ਹਾਂ।
ਮੈਨੂੰ ਲੱਗਦਾ ਉਹ ਚੋਰਾਂ ਨੇ ਕੁੱਟਿਆ ਕਿ ਊਂ ਠਰਕੀ ਐ।
ਉਹ ਨਾ ਨਾ, ਚੋਰਾਂ ਨੇ ਕੁੱਟਿਆ ਹੋਊਗਾ।
ਮੈਨੂੰ ਤਾਂ ਲੱਗਦਾ ਊਂ ਠਰਕੀ ਅਮਲੀ
ਨਾ
ਇਹਨੂੰ ਤਾਂ ਪਤਾ
ਗਏ ਨੇ।
ਠਰਕੀ ਤਾਂ ਨੀ ਹੈਗਾ ਊਂ,
ਹੋਊਗਾ ਚਾਚਾ।
ਹਾਂ
ਜਿਹੜੇ ਨਸ਼ੇ ਨੁਸ਼ੇ ਤਾਂ ਕਰਦਾ, ਪਰ ਠਰਕ ਠੁਰਕ ਵਾਲਾ ਕੰਮ ਨੀ ਕਰਦਾ ਉਹ।
ਤੂੰ ਮੁੰਡਾ ਉਹਦਾ?
ਅੱਛਾ, ਅਸੀਂ ਤਾਂ ਸਾਨੂੰ ਤਾਂ ਐਂ ਲੱਗਿਆ, ਸਾਨੂੰ ਤਾਂ ਐਂ ਲੱਗਿਆ ਵੀ ਕਿਸੇ ਨੇ ਅਮਲੀ ਅਮ, ਝੰਬਤਿਆ, ਕਿਸੇ ਦੀ ਕੰਧ ਕੁੰਧ ਟੱਪ ਗਿਆ।
ਨਾ, ਮੈਂ ਤਾਂ ਭਤੀਜਾ ਉਹਦਾ। ਨਾ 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 ਨਾ, ਆਂਦੇ ਕਿੱਥੋਂ ਟੱਪ ਜੂ, ਤਾਂ ਸੁੰਨ ਤਾਂ ਹੋਇਆ ਰਹਿੰਦਾ, ਨੀ ਪਤਾ ਪੁੱਠਾ ਪੁੱਠਾ
ਪਤੀ ਨਹੀਂ ਉਹਦਾ।
ਬੱਤ ਵੇ ਫਿਰ ਚੋਰਾਂ ਨੇ ਹੀ ਕਰਿਆ
ਮੁੱਜ।
ਸ਼ਕਲ ਤੋਂ ਤਾਂ ਡਰ ਕੀ ਲੱਗਦਾ ਪੂਰਾ ਉਹ।
ਹੈ, ਠਰਕੀ ਹੈ ਬੰਦਾ ਤਾਂ।
ਹਾਂ।
ਚੱਲ ਦੇ-
ਤਾਂ ਡਾਕਟਰ ਹਨਾ ਉਹਨਾਂ ਨੇ ਓਏ।
ਅਮਲੀ ਦਾ ਭੈੜੀ ਹੋਈ, ਉਹ ਨੀ ਕਹਿੰਦੇ ਅਮਲੀ ਨਾਲ ਭੈੜੀ ਹੋਈ।
ਲਾਇਆ ਆ ਆ ਗਏ ਬੰਦੇ।
ਉਤਰ ਫਿਰ।
ਆਓ ਜੀ ਸਰਪੰਚ ਸਾਹਿਬ।
ਹੋਰ ਕਿਵੇਂ ਫੋਨ ਕੀਤਾ ਜੀ?
ਫੋਨ ਤਾਂ ਜੀ ਆਪਣਾ ਜਿਹੜਾ ਅਮਲੀ ਸੀ, ਉਹਨੂੰ ਅਸੀਂ ਬਾਗੇ ਗੇੜਾ ਦੇਣਾ।
ਹਾਂ ਹਾਂ ਹਾਂ, ਅੱਛਾ।
ਤੇ ਬਾਅਦ ਚ ਉਹ ਕਹਿੰਦਾ ਮੈਨੂੰ ਚਾਰ ਪੰਜ ਬੰਦੇ ਸੀ, ਇਹਨਾਂ ਦਾ ਕੁੱਟਿਆ, ਨਾਲੇ ਕਹਿੰਦਾ ਮੋਬਾਈਲ ਲੈ ਗਿਆ।
ਉਹ ਕਿਤੇ ਊਂ ਤਾਂ ਨਹੀਂ ਡਿੱਗ ਡੁੱਗ ਪਿਆ?
ਨਾ ਊਂ ਤਾਂ ਬੰਦਾ ਸਾਨੂੰ ਠੀਕ ਲੱਗਦਾ, ਡਿੱਗਿਆ ਤਾਂ ਨਹੀਂਗਾ, ਛੱਡਿਆ ਘਰੇ ਪਾ
ਅੱਛਾ
ਆ ਤੂੰਬੀ ਵਾਂਗੂ ਪਿਆ ਤਾ ਜੀ।
ਤਿਆ, ਦਵਾਈ ਦਵਾਤੀ।
ਠੀਕ ਆ,
ਤੇ ਹੁਣ ਤੁਸੀਂ ਨਾ ਥਾਣੇ ਫੋਨ ਕਰੋ।
ਚਲ ਕਰਦੇ ਆ, ਥਾਣੇ ਫੋਨ ਕਰਦੇ ਆ।
ਹਾਂ
ਸੱਟਾ ਸੁੱਟਾ ਬਾਵਾ ਮਾਰ ਗਏ।
ਸੱਟਾਂ ਜ਼ਿਆਦੇ ਮਾਰ ਗਏ?
ਬਾਵਾ ਮੋਰਾ ਬਣਾਇਆ ਉਹਦਾ।
ਹਾਂ, ਜ਼ਿਆਦਾ ਮਾਰ ਗਏ।
ਅੱਛਾ, ਹੁਣ ਠੀਕ ਆ?
ਹਾਂ ਲਾਓ ਜੀ,
ਹੂੰ। ਉਹ ਥਾਣੇ ਵਾਲਿਆਂ ਨੇ ਤਾਂ ਫੋਨ ਚੱਕਿਆ ਨਹੀਂ ਯਾਰ। ਚਲ ਐਂ ਕਰਦੇ ਆ, ਆਪਾਂ ਆਪਣੇ ਪਿੰਡ ਦਾ ਮਸਲਾ ਹੈ, ਥਾਣੇ ਕਾਹਨੂੰ ਗੱਲ ਪਹੁੰਚਾਉਣੀ, ਆਪਾਂ ਇੱਥੇ ਹੀ ਨਿਬੇੜਾਂਗੇ।
ਚਲੋ ਦੇਖ ਲਿਓ।
ਆਪਾਂ ਦੇਖਦੇ ਆ ਬੰਦਾ ਕਿ ਨਹੀਂ,
ਹਾਂ
ਹਾਂ ਦੇਖਦੇ ਆ ਕੋਈ ਜੇ ਨਿਬੜ ਜੇ ਤਾਂ।
ਇੱਥੇ ਦੇਖਦੇ ਆ। ਚਲੋ ਹੁਣ ਅਸੀਂ ਤੁਹਾਡੇ ਨਾਲ ਲਵਾਉਣੇ ਆ ਗੇੜਾ, ਆਪਾਂ ਦੇਖਦੇ ਆ, ਬੰਦੇ ਤਾਂ ਉਹ ਫੜਨੇ ਪੈਣ।
ਹਾਂ
ਬੰਦੇ ਦੇਖੋ ਕਿਹੜੇ ਪਾਸੇ ਵਗ ਮੜਾ ਦੇਖੀਏ ਜੀ।
ਤੁਸੀਂ ਪਹਿਰੇ ਤੇ ਸੀਗੇ, ਮੈਂ ਤਾਂ ਹੁਣ ਘਰੋਂ ਆਇਆ।
ਉਹਦਾ ਕੁੱਟੀ ਦਿੱਤਾ ਜੀ, ਸਾਡੇ ਪਤਾ ਛੜਾਈ ਹੁੰਦੇ ਜੀ।
ਉਹ ਤਾਂ ਛੱਡਣੀ ਵਾਗੇ ਉਹਨੂੰ ਜੀ ਉਹਦੀ।
ਛਡਾਉਣ ਦੇ ਛੱਡਣ ਛਡਾਉਣ ਪਾ ਕੇ ਬੰਦੇ ਤਾਂ ਇੱਥੇ ਲਵੀ ਹੋਣਗੇ।
ਕਿ ਕੁ- ਕੁੱਟਿਆ ਕਿੱਥੇ ਜਿਆ, ਕੁੱਟਿਆ ਕਿੱਥੇ ਜਿਆ?
ਇੱਥੇ ਹੀ ਕੁੱਟਿਆ, ਇੱਥੇ
ਲ- ਇੱਥੇ ਹੀ ਕੁੱਟੇ ਲਵੇ ਆ
ਅੱਛਾ
ਹੀ।
ਪੈਂਡੀ ਆ ਗਾਹਾਂ ਜਾ ਕੇ।
ਉੱਥੇ ਬੈਠਾ ਸੀ ਉਹ।
ਅੱਛਾ,
ਆਜੋ ਚਲੀਏ ਉੱਥੇ ਦੇਖਦੇ ਆ, ਕੋਈ ਪਤਾ ਲੱਗ ਜੇ ਤਾਂ।
ਚਲ ਉੱਥੇ ਦੇਖਦੇ ਆ। ਆ ਇੱਥੇ ਬੈਠਾ ਸੀਗਾ?
ਇੱਥੇ ਹੀ ਸੀਗਾ ਜੀ
ਇੱਥੇ ਕੁੱਟਿਆ ਜੀ, ਇੱਥੇ
ਅੱਛਾ ਅੱਛਾ, ਇ- ਉਹ ਪਾ ਇੱਥੇ ਬੈਠਾ
ਉਹ ਇੱਥੇ ਕਿੱਥੇ ਅਮਲੀ ਯਾਰ?
ਕੁੱਟਿਆ ਇੱਥੇ।
ਸੀ, ਕੁੱਟਿਆਗਾ।
ਅੱਛਾ,
ਹੂੰ।
ਤੂੰ ਟੁੰਨੀ ਲੱਗਦਾ ਮੈਨੂੰ ਤਾਂ।
ਹਾਂ,
ਇਹਦੇ ਫੋਨ ਫਾਨ ਤਾਂ ਨਹੀਂ ਫਾਲੀ ਫਲੀ ਡਿੱਗ ਪਿਆ
ਮੈਂਬਰ, ਮੈਨੂੰ ਤਾਂ ਆਪ ਲੱਗਦਾ ਬਣਿਆ ਬੰਦਾ
ਤੁੰਨ ਦਾ ਕਾਹਨੂੰ ਲੱਗਦਾਗਾ?
ਉਹ ਸੁੱਤੇ ਪਏ ਸੀ ਅਸੀਂ ਤਾਂ ਯਾਰ, ਤੁਸੀਂ ਸੁੱਤੇ ਪਿਆ ਨੇ ਠਾਏ ਆ।
ਕੀ ਸੁੱਤੇ
ਬੰਦਾ ਤਾਂ ਅਸੀਂ ਫੜ ਲਿਆ ਇੱਕ ਹੋਰ ਅੱਜ।
ਚ
ਕਿੱਥੇ ਸੀ ਉਹ?
ਕਿੱਥੇ?
ਇੱਥੇ ਹੀ ਫੜਿਆ।
ਇੱਥੇ ਹੀ ਯਾਰ, ਜਨਾਨੀ ਲਈ ਖੜਾ ਸੀਗਾ।
ਹਲਕ
ਉਹ
ਲੈ
ਹਾਂ
ਕਿੱਧਰ ਗਈ?
ਅ- ਅਸੀਂ ਚੰਗਾ ਬਣਾਇਆ ਉਹਨੂੰ,
ਗਈ ਕਿੱਧਰ?
ਬਣਾ ਤਿਆ
ਬਣਾ ਤਾਂ ਚੰਗਾ।
ਬਣਾ ਤਾ ਉਹ।
ਤੇ ਸਾਨੂੰ ਬੋਲ ਮਾਰ ਦਿੰਦੇ,
ਮੈਂ ਕਿਹਾ ਤੁਸੀਂ ਪਹਿਰੇ ਤੇ ਹੋ, ਗਾਹਾਂ ਗਏ ਹੋਵੋਗੇ।
ਉਹ ਪੈਰੇ ਦੇ ਲਲਕਰਾ ਮਾਰ ਦਿੰਦੇ।
ਰਾਖੀ
ਆਮਲੀ ਨੇ ਵੀ ਲਲਕਰਾ ਮਾਰਿਆ ਆ ਤਾਂ
ਨਾ ਨਾ,
ਉਹ ਰਾਖੀ ਤਾਂ ਤੁਹਾਨੂੰ ਕਰਨੀ ਚਾਹੀਦੀ ਹੈ, ਰਾਖੀ ਅਸੀਂ ਕਰਦੇ ਫਿਰਦੇ, ਬੰਦਾ ਤਾਂ ਅਸੀਂ ਫੜਿਆ।
ਅਸੀਂ ਉਹਦੀ ਜਾਂਦੇ ਬਣਾਉਂਦੇ ਅਸੀਂ ਕਾਲੇ ਕੱਛੇ ਵਾਲੇ ਦਾ ਮੋਰ ਆ
ਹਾਂ
ਇਹ ਕਾਲੇ ਕੱਛੇ ਵਾਲਿਆਂ ਨੇ ਤੇ ਕਾਲੇ ਕੱਛੇ ਵਾਲੇ ਨੂੰ ਤਾਂ ਆਪਾਂ ਛੱਡਦੇ ਨਹੀਂ, ਉਹ ਬੰਦਾ ਬਹੁਤ ਕੁੱਟਿਆ ਸੀ।
ਛੱਡਦੇ ਨਹੀਂ ਸੀ। ਬੰਦਾ ਉਹ ਵੀ ਦੇਖ ਲੈਂਦੇ ਕਿਤੇ ਕਾਲੇ ਕੱਛੇ ਵਾਲੀ ਨਾ ਹੋਵੇ, ਲਾ ਪੈਂਟ ਲਾ ਕੇ ਦੇਖ ਲੈਂਦੇ ਕਿ ਕਾਲਾ ਕੱਛਾ ਹੀ ਹੋਵੇ, ਹੈ ਨਹੀਂ।
ਨਹੀਂ ਨਹੀਂ, ਕਾਲੇ ਕੱਛੇ ਵਾਲਾ ਨਹੀਂ ਸੀਗਾ। ਨਹੀਂ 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 ਨਹੀਂ, ਉਹ ਨਹੀਂ ਸੀ। ਹੋਰ ਦੀ ਗੱਲ ਤਾਂ ਛੱਡੋ, ਚਲੋ ਗੇੜਾ ਦਿਓ ਆਪਾਂ।
ਚਲੋ ਜੀ ਆਜੋ ਆਜੋ
ਹਾਂ,
ਦੇ ਦਿੰਨੇ ਕਿਹੜਾ ਜੀ।
ਫਿਰ ਆਜੋ,
ਕੀ ਆ ਉਹ ਮਿਲ ਜਾਣ ਬੰਦੇ।
ਨਿਗਾਹ ਰੱਖਣ ਮੜਾ, ਨਹੀਂ ਪਤਾ ਮੋਬਾਈਲ ਫੋਨ ਅਮਲੀ ਨੇ ਡਿੱਗਤਾ ਹੋਵੇ ਇੱਥੇ ਕਿਤੇ ਭਾਈ ਦੇ
ਹਾਂ
ਚਲੋ ਜੀ ਚਲੋ।
ਮੈਂ ਤਾਂ ਆਪ
ਜਾਗਦੇ ਰਹੋ ਭਾਈ ਜਾਗਦੇ।
ਚੰਗਾ, ਮੈਂ ਤੇ ਮੈਂਬਰ ਹੁਣ ਚੱਲਦੇ ਆ, ਠੀਕ ਹੈ।
ਤੁਸੀਂ ਚੱਲਦੇ ਤਾਂ ਹੈਗੇ ਹੋ ਜੀ, ਜਾਂਦੇ ਹੋਏ ਗੁਰੂ ਘਰ ਸੂਚਨਾ ਬੁਲਾਓ।
ਹਾਂ, ਉਹ ਮੈਂ ਤੇ ਮੈਂਬਰ ਬੁਲਾ
ਸੂਚਨਾ ਲਾਜ਼ਮੀ ਬੁਲਾਓ ਜੀ, ਹੱਕ
ਹਾਂ,
ਬੁਲਾ
ਆਹ ਵਾਰਦਾਤਾਂ
ਬਣਦਾ।
ਸੂਚਨਾ ਤਾਂ ਬੁਲਾ ਦਿੰਨੇ ਆ।
ਹੋਈ ਜਾਂਦੀਆਂ, ਆਪਦਾ ਚਕੰਨੇ ਰਹਿਣਗੇ ਰਾਤ ਨੂੰ।
ਹਾਂ ਹਾਂ, ਮੈਂ ਤੇ ਮੈਂਬਰ ਜਾਂਦੇ ਆ, ਅਸੀਂ ਬੁਲਾਉਣੇ ਆ।
ਹਾਂ ਬੁਲਾਓ ਜੀ ਬੁਲਾਓ, ਅਸੀਂ ਇੰਨੇ ਦਿੰਦੇ ਆ ਗੇੜਾ।
ਉਹ ਊਂ ਵੀ ਐਂ ਕਹਦਿਆ ਕਰੋ ਵੀ ਜਾਗਦੇ ਰਹੋ, ਜਾਗਦੇ ਰਹੋ, ਹੋਕੇ ਲਾ
ਤੁਸੀਂ ਗੇੜਾ,
ਉਹ ਤਾਂ ਹੋਕੇ ਤੇ ਹੁਕਮ ਮਾਰੀ ਜਾਂਦੇ ਆ ਜੀ।
ਦਿਆ ਕਰੋ। ਬਸ ਹੋਕੇ ਲਾਈ ਰੱਖਿਆ ਕਰੋ।
ਆਪਾਂ ਝਾੜੀਆਂ ਜੇ ਦੇਖ ਰਹੇ ਆ ਇੱਧਰ,
ਆ ਤੁਸੀਂ ਚਲੋ ਜੀ,
ਚੱਲ ਗਏ ਆਪਾਂ,
ਚਲੋ ਚੱਲੀਏ ਆਪਾਂ ਮੈਂਬਰ
ਅਸੀਂ ਦਿੰਦੇ ਗੇੜਾ।
ਚਲੋ ਜੀ, ਚੱਲ ਗਏ ਆਪਾਂ, ਚਲੋ।
ਸਾਹਿਬ, ਆਪਾਂ ਚੱਲੀਏ।
ਝਾੜੀਆਂ ਜੇ ਦੇਖ ਰਹੇ ਆ।
ਸੂਚਨਾ ਬੋਲੂ ਡਾਕਟਰਾ।
ਉਹ
ਬਸ
ਹਾਂ ਹਾਂ, ਫੋਨ ਖੜ ਜਾ ਉਹਨਾਂ ਨੇ ਸਾਰੇ।
ਮੈਂਬਰ ਤੇ ਸਰਪੰਚ ਨੇ ਕਿੱਥੇ ਫੜ ਲਿਆ ਉਹ?
ਅਸਲਾ ਕੱਢ ਲਈਏ, ਅਸਲਾ ਨੂੰ ਭੁੱਲ ਗਏ ਸੀਗੇ।
ਆਪਾਂ ਮੇਰੀ ਗੱਲ ਸੁਣੋ ਓਏ, ਸੂਚਨਾ ਤਾਂ ਬੁਲਾ ਦੂ, ਉਹਨੇ ਬੰਦਾ ਬੰਦਾ ਕਿੱਥੇ ਫੜ ਲਿਆ?
ਸੂਚਨਾ ਦਾ ਬੁਲਾ ਦੂਗਾ ਉਹ। ਉਹ ਮੈਨੂੰ ਤਾਂ ਆਪ ਹੀ ਠਰਕੀ ਲੱਗਦਾ ਜਿਹੜਾ ਬੰਦਾ ਫੜਿਆ ਉਹਨੇ।
ਮੈਨੂੰ ਤਾਂ ਦੋਨੇ ਮੈਂਬਰ ਤੇ ਸਰਪੰਚ ਦੋਨੇ ਠਰਕੀ ਸੀ,
ਲੁੱਚਿਆ ਦੋਨੀ
ਬੇ ਜੇ ਨੇ ਪਤਾ ਕੰਨ ਖੰਬੇ ਨੇ ਜੱਫੀਆਂ ਪਾਈ ਜਾਂਦੇ ਉਹਨਾਂ ਵਿੱਚ ਕਿਤੇ
ਕੋਈ
ਉਹ ਦਾਰੂ ਵੀ
ਬੰਦਾ ਵੱਲਾ ਨਾ
ਪਤਾ ਨਹੀਂ।
ਪੀਤੀ ਹੋਈ ਸੀ ਉਹਨਾਂ ਦੀ।
ਪੀਤੀ ਹੋਈ ਸੀ ਕੀ ਤਾਂ ਬੰਦੇ ਸੀਗੇ, ਕੀ ਤਾਂ ਘਰਾਂ 'ਚ ਹੁਣ ਝਾੜੀਆਂ 'ਚ ਬੰਦੇ ਨਹੀਂ ਦੇ ਹੁਣ।
ਕੀ ਪਤਾ ਯਾਰ।
ਆ ਸੁਪਨੇ ਚ ਹੀ ਜਾਂਦਾ ਹੋਵੇ ਉਹਨਾਂ ਦੇ।
ਹੁਣ ਸੂਚਨਾ ਬੁਲਾ ਦੇਣਗੇ ਕਿ ਨਾ ਉਹ
ਸੂਚਨਾ ਤਾਂ ਦੇਖੋ ਭਾਈ, ਆਪਾਂ ਮਾਰੋ ਜੇ ਹੋਕਾ ਮਾਰੋ, ਆਪਾਂ ਦਾ ਪਹਿਰਾ ਦਿਓ।
ਆਨੇ ਪਤਾ ਜਾ ਕੇ ਪੈ ਗਏ ਹੁਣ।
ਜਾਗਦੇ ਰਹੋ ਭਾਈ ਜਾਗਦੇ।
ਚਲੋ ਅੱਜ ਦੇਖਦੇ ਆਂਗੇ, ਕੋਈ ਚੰਗਾ ਜਿਹਾ ਹੱਥ ਮਾਰਿਓ। ਤੁਸੀਂ ਵੀ ਚੱਕਿਆ ਕਰੋ ਨਾ ਸਮਾਨ, ਕੰਧ ਕੁੰਧ ਟੱਪ ਜਾ ਕਰੋ ਨਾ।
ਕੱਲ ਮੈਂ ਡੋਲੂ ਚੱਕ ਲਿਆ ਇੱਕ ਕੱਲ।
ਇਹਦਾ ਟੱਪਦੇ ਆ, ਡਰਦੇ ਰਹਿੰਦੇ ਹੈਗੇ।
ਨਵੇਂ ਮੁੰਡੇ ਹੋ ਯਾਰ ਤੁਸੀਂ।
ਇਹਨੂੰ ਕਿਹਾ ਭਈ ਦਲੇਰ ਹੋ ਮਾੜਾ ਮੋਟਾ, ਸਮਾਨ ਸਮੂਨ ਵੱਧ ਖਾਲਾ ਕਰੇ।
ਦੇਖਦੇ ਹੋ ਤੁਸੀਂ ਕਿ ਦੇਖੋ ਕੋਈ ਕੰਧਾਂ ਕੁੰਧਾਂ ਉੱਤੋਂ ਦੀ
ਆ ਜਿੰਦਾ ਲੱਗਿਆ ਪਿਆ, ਤੋੜ ਨਾ ਦਵਾਂ, ਤੋੜ ਨਾ ਦਵਾਂ।
ਬੰਦੇ ਸੁੱਤੇ ਪਏ ਆ, ਦੇਖ। ਖੜਕਾ ਨਾ ਕਰ, ਇਹ ਕਿਸੇ ਦਾ ਪੁਰਾਣਾ ਘਰ ਆਗਾ, ਸਮਾਨ ਇਹਦੇ ਅੰਦਰ ਪਿਆ ਗਾ, ਕੰਧ ਉੱਤੋਂ ਦੀ ਦੇਖ ਲਿਆ ਮੈਂ।
ਹਾਂ,
ਤੇ ਤੂੰ ਐਂ ਕਰ, ਅਸੀਂ ਜਾਂਦੇ ਆਗੇ ਗਾਹਾਂ, ਆ ਤੂੰ ਮੈਨੂੰ ਫੜਾ, ਅਸੀਂ ਗਾਹਾਂ ਜਾਂਦੇ ਹਾਂ ਤੇ ਜੇ ਜਿੰਦਾ ਟੁੱਟਦਾ ਇੱਟਾਂ ਉੱਟਾਂ ਮਾਰ ਕੇ ਤੋੜ ਲਈ।
ਅੱਛਾ ਆ ਲੈ, ਤੂੰ ਲੈ ਜਾ ਤੈਂ ਤੂੰ ਤਾਂ ਮੈਂ ਹੁਣ ਤੋੜ ਦੇਣਾ।
ਹਾਂ, ਤੇ ਬੋਚ ਕੇ ਆਈ ਆਪਦਾ ਤੇ ਫੜਿਆ ਨਾ ਜਾਈਂ, ਠੀਕ ਆ?
ਠੀਕ ਆ,
ਸਾਡਾ ਨਾਂ ਨਾ ਲੈ ਦੀ ਜੇ ਫੜਿਆ ਗਿਆ।
ਹਾਂ, ਛਡਾ ਕੇ ਭਾਜੀ, ਮਾਰ ਕੇ ਭਾਜੀ, ਕੁਛ ਵੀ ਠੀਕ।
ਮਾਂ ਕੋਈ ਚੱਕਰੀ ਨਾ ਮੰਨੋ ਟੱਟੇਗਾ ਤੂੰ।
ਹਾਂ, ਅਸੀਂ ਜਾਂਦੇ ਹਾਂ ਗਾਹਾਂ।
ਤੜਕੇ ਇਕੱਠੇ ਹੋਵਾਂਗੇ ਆਪਾਂ ਜੇ ਫੜਿਆ ਗਿਆ, ਨਾ ਫੜਿਆ ਗਿਆ।
ਤੇਰੇ ਤਾਏ ਨੂੰ ਪਾਣੀ ਤਾਂ ਨਹੀਂ ਪਿਆ ਤੂੰ?
ਪਿਆ ਦੂਆਂ ਬਸ, ਜਦੋਂ ਅਗਲਾ ਪਹਿਰਾ ਦੇਣ ਜਾਵਾਂਗੇ ਜਿਹੜਾ ਉਹਦਾ।
ਚੱਲ ਅਗਲੇ ਪਾਣੀ
ਲਾਵਾਂ ਲਿਆ ਨੇ ਇੱਥੇ।
ਲੱਤਾਂ ਹੀ ਦੁਖੀ ਜਾਂਦੀਆਂ।
ਉਹ ਮੇਰੀ ਗੱਲ ਸੁਣੋ ਯਾਰ, ਇੱਥੇ ਆ ਬੈਂਚ ਤੇ ਤੁਸੀਂ ਬੈਠੋ,
ਬੈਨੇ ਆ ਯਾਰ।
ਬੈ ਬੈਠੇ ਸੀ
ਮੈਂ ਪਿਸ਼ਾਬ ਕਰਿਆ ਮਾ ਯਾਰ,
ਘਰ ਆ ਤੁਸੀਂ ਬੈਨੇ
ਪੈਂਟੀ ਦੇ ਨੇ।
ਮੈਂ ਪਿਸ਼ਾਬ ਕਰਿਆ ਮਾ।
ਲੱਤਾਂ ਦੁਖਣ ਲੱਗ ਗਈਆਂ ਦੇ।
ਬਾਈ ਜਾਓ ਯਾਰ, ਤੁਸੀਂ ਇੱਥੇ ਬੈਠੋ ਤੇ ਮੈਂ ਆ ਗਿਆ, ਮੈਂ ਗਾਹਾਂ ਕਰਕੇ ਆ ਗਿਆ।
ਬਹਿ ਜਾਓ। ਕਰਿਆ
ਉਹ ਭੈਣ ਦੀ ਪੈ ਕੇ ਬੜਾ ਜ਼ੋਰ ਪੈ ਗਿਆ ਆਈ। ਉਹ ਫੜ ਲੈ, ਫੜ ਲੈ, ਆ ਜਾਓ, ਆ ਜਾਓ, ਓਏ ਆ ਜਾਓ, ਓਏ ਫੜ ਲੈ, ਉਹ ਫੜ। ਓਏ ਭੈਣ ਦੇ ਚਾ- ਓਏ ਉਹ ਉਹ ਬੰਦਾ ਫੜ ਲਿਆ ਜੀ, ਲੇਟ ਹੋ ਗਏ। ਤੇਲ ਲੱਗਿਆ ਸੀ ਉਹਦੇ ਵਾਲਾ, ਉਹ ਤੇਲ ਪੰਦਰੋਂ ਦੇ ਤਲੋ ਹੱਥ ਕਿਵੇਂ ਹੋ ਗਏ।
ਉਹੀ ਤਾਂ ਨਹੀਂ ਗੱਪ ਮਾਰੀ ਜਾਂਦਾ ਕਿਤੇ। ਬੜਾ ਦਾ ਵੱਡੀਆਂ ਮਾਰਦੇ, ਬੰਦਾ ਵੀ ਨਹੀਂ ਫੜਾ ਕੇ ਦੱਸੋ ਯਾਰ।
ਉਹ ਬਾਹਲਾ ਤੇਲ ਲੱਗਿਆ ਸੀਗਾ, ਇੱਕ ਹਾਏ ਦਾ ਟੱਟੂ ਜਿਹਾ ਸੀ ਬੰਦੇ ਦੇ, ਤੇਲ ਬਾਹਲਾ ਲੱਗਿਆ ਸੀਗਾ, ਆ ਜਿੰਦਾ ਤੋੜੀ ਜਾਂਦਾ ਸੀਗਾ।
ਕੈਂਚੀ ਮਾਰ ਕੇ ਫੜਨਾ ਸੀ ਇੱਕ ਪਾ ਕੇ।
ਉਹ ਫੜਿਆ ਸੀਗਾ, ਲੱਤ ਫੜ ਲਈ ਮੈਂ, ਉਹ ਪੰਜ ਧੱਕਾ ਦੇ ਕੇ ਭੱਜ ਗਿਆ ਮੈਨੂੰ। ਆ ਇੰਨਾ ਰੌਲਾ ਪਾਇਆ ਮੈਂ ਉਹਨੂੰ, ਆਈ ਨਹੀਂ ਤੁਸੀਂ। ਇੱਕ ਹਾਏ ਜਮੀ ਟੱਟੂ ਜਿਹਾ ਸੀਗਾ। ਆ ਸੂਚਨਾ ਬੁਲਾਤੀ ਸਰਪੰਚ ਨੇ, ਸੁਣੋ ਉਹਨੂੰ।
ਬੁਲਾਤੀ ਹੁੰਦੇ ਨੇ ਯਾਰ।
ਹਾਂ ਬਣਾਤੀ।
ਮਾੜਾ ਜਿਹਾ ਇੱਧਰ ਹੋ ਕੇ ਸੁਣ ਲਓ।
ਹੋ ਜੋ ਇੱਧਰ ਹੋ ਜੋ, ਇਸ ਨੂੰ ਮੜੀ ਕੀ ਕਹਿੰਦੇ ਆ, ਬੋਲੀ ਤਾਂ ਜਾਂਦੇ ਆ।